ਅਸਲਾਮ
ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਭਰਾ ਵੀਰ ਠੀਕ ਹੋਣਗੇ। ਤੇ ਅੱਜ ਜ਼ਿਕਰੀਆ ਆਪਾਂ ਵੀਡੀਓ ਜਿਹੜੀ ਦੇਖਣੀ ਹੈ ਨਾ, ਉਹ ਹੈ ਰਣਜੀਤ ਸਿੰਘ dhadrian wale ਦੀ।
ਜੀ ਜੀ ਜੀ।
ਹਾਂਜੀ, ਉਹਨਾਂ ਦੀ ਆਪਾਂ ਪਹਿਲੇ ਵੀਡੀਓ ਦੇਖੀ ਆ, ਕਾਫੀ ਉਹ ਮਤਲਬ ਅੱਛੇ ਤਰੀਕੇ ਨਾਲ ਸਮਝਾਉਂਦੇ ਨੇ, ਬੜੇ ਤਫਸੀਲ ਨਾਲ ਇੱਕ ਇੱਕ ਲਫ਼ਜ਼ ਦੀ ਉਹ ਵਜ਼ਾਹਤ ਕਰਦੇ ਨੇ ਪੂਰੀ ਪੂਰੀ।
ਸਮਝ ਆਉਂਦੀ,
ਤੇ ਹੁਣ ਆਪਾਂ ਸੁਣਨੇ ਹਾਂ ਕਿ ਇਸ ਵੀਡੀਓ ਦੇ ਵਿੱਚ ਉਹ ਕੀ ਕਹਿ ਰਹੇ।
ਠੀਕ ਹੋ ਗਿਆ।
ਵੀਡੀਓ ਦਾ ਕਰਨੇ ਆ।
ਤੁਹਾਡਾ ਸੰਸਾਰ ਤੁਹਾਡੇ ਅੰਦਰ ਹੈ। ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਮਨ 'ਚ ਕਿੱਡਾ ਵੱਡਾ ਬਣਾਉਣਾ ਹੈ, ਇਹ ਤੇਰੇ ਤੇ ਡਿਪੈਂਡ ਕਰਦਾ। ਸੁਣੋ, ਦੂਜਿਆਂ ਲਈ ਇੱਕ ਮੁੰਡਾ ਹੈ, ਪਰ ਮਾਂ ਦੇ ਮਾਂ ਨੇ ਆਪਣੇ ਅੰਦਰ ਮੁੰਡੇ ਲਈ ਕੀ ਕੁਛ ਬਣਾਇਆ ਹੁੰਦਾ ਹੈ, ਉਹਦੇ ਅੰਦਰ ਉਹ ਮੁੰਡਾ ਸਭ ਕੁਛ ਹੈ, ਉਹਦਾ ਸਭ ਕੁਛ ਹੈ। ਧੀ ਇੱਕ, ਲੋਕੀ ਕਹਿੰਦੇ ਨੇ ਕੁੜੀ ਤੁਰੀ ਫਿਰਦੀ ਹੈ, ਜਿਹਦੀ ਧੀ ਹੈ ਉਹਦੇ ਲਈ ਉਹ ਬੋਲੋ ਸਭ ਕੁਛ। ਇੱਥੇ ਬੀਬੀਆਂ ਤੁਰੀਆਂ ਫਿਰਦੀਆਂ, ਹਾਂ ਬੀਬੀ ਆ ਵੀ ਇੱਕ ਬੀਬੀ, ਇੱਕ ਆਹ ਬੀਬੀ, ਇੱਕ ਆਹ ਬੀਬੀ, ਪਰ ਜਿਹਦੀ ਉਹ ਮਾਂ ਹੈ ਉਹਦੇ ਲਈ ਉਹ ਬੋਲੋ ਸਭ ਕੁਛ ਹੈ ਨਾ। ਇਹ ਕਿੱਥੇ ਬਣਿਆ ਹੋਇਆ ਜਿਹੜਾ ਸਭ ਕੁਝ ਮੰਨਦੇ ਹਾਂ ਅਸੀਂ ਮਾਂ ਨੂੰ, ਇਹ ਕਿੱਥੇ ਹੈ? ਬਾਹਰ ਹੈ ਕਿ ਇੱਥੇ ਹੈ? ਇੱਥੇ ਹੈ ਨਾ, ਇੱਥੇ। ਇਸੇ ਤਰ੍ਹਾਂ ਕਈਆਂ ਲਈ ਗੁਰੂ ਗੋਬਿੰਦ ਸਿੰਘ ਹੈ ਚੱਲ, ਪਰ ਕਈਆਂ ਲਈ ਕਲਗੀਆਂ ਵਾਲਾ। ਬੋਲਦੇ ਹੋ ਹੁਣ, ਸਭ ਕੁਝ ਹੈ, ਕਲਗੀਆਂ ਵਾਲਾ ਸਭ ਕੁਝ ਹੈ। ਕਈਆਂ ਲਈ ਗੁਰੂ ਗ੍ਰੰਥ ਸਾਹਿਬ ਹੈ, ਪਰ ਕਈਆਂ ਨੇ ਮੰਨ ਲਿਆ ਮੇਰਾ ਸਭ ਕੁਝ ਹੈ। ਹੁਣ ਧੀ ਛੱਡ ਸਕਦੀ ਹੈ ਕਦੀ, ਮਾਂ ਮਰ ਸਕਦੀ ਹੈ ਕਦੀ, ਪਿਓ ਮਰ ਸਕਦਾ ਕਦੀ, ਪੁੱਤ ਛੱਡ ਸਕਦਾ ਕਦੀ, ਪਰ ਕਲਗੀਆਂ ਵਾਲਾ ਕਿੱਥੇ ਚੱਲਿਆ? ਮੰਨਣਾ ਹੀ ਹੈ ਨਾ। ਧੀ ਨੂੰ ਮੰਨ ਕੇ ਹੀ ਬੈਠਾ, ਉਹ ਖੋਰੇ ਤੈਨੂੰ ਮੰਨੇ ਕਿ ਨਾ ਮੰਨੇ, ਤੇਰਾ ਪੁੱਤ ਖੋਰੇ ਮੰਨੇ ਕਿ ਨਾ ਮੰਨੇ, ਤੂੰ ਮਨ 'ਚ ਬਣਾਈ ਬੈਠਾ ਤੇ ਤੂੰ ਇਹਨਾਂ ਨੂੰ ਬਣਾ ਲੈ, ਤੈਨੂੰ ਮੋਟੀਵੇਸ਼ਨ ਮਿਲਦੀ ਰਹੇਗੀ, ਤੇਰਾ ਰੰਗ ਲੱਗਿਆ ਰਹੇਗਾ, ਤੂੰ ਖੁਸ਼ ਰਹੇਗਾ, ਤੈਨੂੰ ਇਹ ਹੋਏਗਾ ਉਹ ਹੈਗਾ ਮੇਰੇ ਨਾਲ, ਮੇਰੇ ਕੋਲ ਹੀ ਹੈ। ਤੈਨੂੰ ਇਹ ਪਿਆਰ ਗੁਰੂ ਗ੍ਰੰਥ ਸਾਹਿਬ ਜਾਂ ਇਹ ਟੌਪਿਕ ਪਿਆਰ ਲਈ ਹੈ। ਵੇਖੋ, ਕੋਈ ਫਰਕ ਨਹੀਂ ਪੈਂਦਾ ਗੁਰੂ ਗ੍ਰੰਥ ਸਾਹਿਬ ਨੂੰ ਕੋਈ ਪਿਆਰ ਕਰੇ ਨਾ ਕਰੇ, ਕਲਗੀਆਂ ਵਾਲੇ ਉਹ ਤੇ ਇੰਨੇ ਸੌ ਸਾਲ ਪਹਿਲਾਂ ਚਲੇ ਗਏ, ਪਰ ਇਹ ਪਿਆਰ ਦਾ ਭਾਵ ਅੰਦਰ ਪੈਦਾ ਹੁੰਦਾ ਹੈ ਜੋ ਇਮੋਸ਼ਨਲੀ ਤੁਹਾਨੂੰ ਬਹੁਤ ਅੰਦਰੋਂ ਜੋੜ ਕੇ ਰੱਖਦਾ, ਕਿਤੇ ਤੁਸੀਂ ਟਿਕੇ ਰਹਿੰਦੇ ਆ, ਖੜੇ ਰਹਿੰਦੇ ਆ, ਤੁਹਾਨੂੰ ਮੋਟੀਵੇਟ ਹੁੰਦੇ ਹੋ ਤੁਸੀਂ ਉਸ ਚੀਜ਼ ਤੋਂ। ਇੱਕ ਅਟੈਚਮੈਂਟ ਬਣਾ ਕੇ ਰੱਖੋ, ਪਿਆਰ ਬਣਾ ਕੇ ਰੱਖੋ, ਇਹਦੇ ਨਾਲ ਤੁਹਾਡੇ ਆਪਣੇ ਆਪ ਨੂੰ ਸਰੂਰ ਆਏਗਾ। ਗੁਰੂ ਗ੍ਰੰਥ ਸਾਹਿਬ ਇਸ ਲਈ ਨਹੀਂ ਲੋਕਾਂ ਨਾਲ ਲੜੀਏ, ਗੁਰੂ ਗੋਬਿੰਦ ਸਿੰਘ ਇਸ ਲਈ ਨਹੀਂ, ਤੂੰ ਗੁਰੂ ਗੋਬਿੰਦ ਸਿੰਘ ਨੂੰ ਗਾਲ ਕੱਢਦਾ, ਪੁੱਠਾ ਬੋਲਦਾ, ਮੈਂ ਤੇਰਾ ਗਲ ਲਾਹ ਦਿਆਂਗਾ, ਇਹਦੇ ਲਈ ਨਹੀਂ। ਕਲਗੀਆਂ ਵਾਲਾ ਤੇਰੇ ਪਿਆਰ ਲਈ ਹੈ, ਤੂੰ ਪਿਆਰ ਕਰ, ਤੇਰਾ ਅੰਦਰੋਂ ਭਰਿਆ ਭਰਿਆ ਰਵੇ। ਗੁਰੂ ਗ੍ਰੰਥ ਸਾਹਿਬ ਤੇਰੇ ਲਈ ਇਸ ਲਈ ਨੇ ਕਿ ਤੂੰ ਪਿਆਰ ਕਰੇ, ਅੰਦਰੋਂ ਤੇਰੇ ਅੰਦਰ ਫੀਲ ਬਣੇ, ਤੇਰੇ ਅੰਦਰ ਇੰਨਾ ਪਿਆਰ ਬਣ ਜਾਏ ਵੀ ਤੈਨੂੰ ਹਰੇਕ ਦੇ ਵਿੱਚੋਂ ਹੀ ਕਲਗੀਆਂ ਵਾਲਾ ਦਿਸਣ ਲੱਗ ਜਾਏ। ਜਿਹੜੀ ਚੀਜ਼ ਨੂੰ ਤੁਸੀਂ ਸਵੇਰੇ ਸ਼ਾਮ ਵੇਖੋਗੇ, ਜੁੜੇ ਰਹੋਗੇ, ਜੁੜੇ ਰਹੋਗੇ, ਤੈਨੂੰ ਹਰੇਕ ਚੋਂ ਹੀ ਕਲਗੀਆਂ ਵਾਲਾ ਦਿਸਣ ਲੱਗ ਜਾਂਦਾ। ਇਹਦੇ ਲਈ ਹੁੰਦਾ ਪਿਆਰ ਦਾ ਦਾਇਰਾ, ਬੀਜ ਦਰਖਤ ਬਣੇ, ਤੇਰੇ ਅੰਦਰ ਪਿਆਰ ਦਾ ਬੀਜ ਫਿਰ ਇੰਨਾ ਫੈਲੇ, ਰੁੱਖਾ ਨਾ ਰਵੇ ਤੇਰਾ ਮਨ, ਤੇਰਾ ਮਨ ਹਰਿਆ ਭਰਿਆ ਹੋਵੇ। ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਹਰਿਆ ਹਰਿਆ ਮਨ ਹੋਵੇ, ਪਿਆਰ ਦਾ ਭਰਿਆ ਹੋਵੇ, ਭਿੱਜਿਆ ਹੋਵੇ। ਇਹਦੇ ਲਈ ਤੂੰ ਗੁਰੂ ਗੋਬਿੰਦ ਸਿੰਘ ਨੂੰ ਮੈਂ ਪਿਆਰ ਕਰਨਾ, ਮੈਂ ਲੜਨਾ ਨਹੀਂ ਉਹਨਾਂ ਲਈ। ਲੋਕੀ ਵੱਢਦੇ ਫਿਰਦੇ ਨੇ ਇੱਕ ਦੂਜੇ ਨੂੰ ਗੁਰੂ ਪਿੱਛੇ। ਗੁਰੂ ਗ੍ਰੰਥ ਸਾਹਿਬ ਨੂੰ ਕੋਈ ਬੰਦਾ ਚੱਕ ਕੇ ਅਗਨ ਭੇਟ ਤੱਕ ਵੀ ਜਾ ਰਿਹਾ, ਉਸ ਬੰਦੇ ਦੀ ਮਾੜੀ ਤੇ ਭੈੜੀ ਸੋਚ ਹੈ। ਪਰ ਤੇਰੇ ਅੰਦਰ ਕਿੰਨਾ ਕੁ ਪਿਆਰ ਹੈ ਤੂੰ ਇਹ ਵੇਖਣਾ। ਸਾਡੇ ਅੰਦਰ ਕਾ ਇਹ ਗੁਰੂ ਸਾਹਿਬ ਪਿਆਰ ਵਾਸਤੇ ਵੀ ਪਿਆਰ ਪੈਦਾ ਕਰੋ ਤੇ ਉਹਨਾਂ ਦੇ ਬਚਨ ਤੇ ਵੀ ਜਦੋਂ ਪਿਆਰ ਕਰਾਂਗੇ ਫਿਰ ਉਹਨਾਂ ਦੀ ਗੱਲ ਮੰਨ, ਜਿਹਦੇ ਨਾਲ ਬੰਦਾ ਪਿਆਰ ਕਰਦਾ ਉਹਦੀ ਗੱਲ ਮੰਨ ਲੈਂਦਾ। ਹੁਣ ਲੋਕ ਮੰਨਦੇ ਕਿਉਂ ਨਹੀਂ? ਗੁਰੂ ਗ੍ਰੰਥ ਸਾਹਿਬ ਨੇ ਐਂ ਕਿਹਾ, ਐਂ ਕਿਹਾ, ਕੋਈ ਨਹੀਂ ਮੰਨਦਾ। ਕਿਉਂ ਨਹੀਂ ਮੰਨਦੇ ਭਲਾ? ਪਿਆਰ ਨਹੀਂ ਕਰਦੇ। ਜਿੱਦਣ ਪਿਆਰ ਕਰੋਗੇ ਉਦਣ ਮੰਨ ਲਓਗੇ। ਬੇਟੀ ਨਾ ਇੱਕ ਸ਼ਰਾਬ, ਪਿਓ ਸਿਗਰਟ ਪੀ ਰਿਹਾ ਸੀ, ਬੇਟੀ ਕਿਹਾ ਕਰੇ ਡੈਡੀ ਸਿਗਰਟ ਛੱਡ ਦੋ, ਸਾਰੇ ਕਿਹਾ ਕਰਨ ਉਹ ਛੱਡੇ ਨਾ। ਇੱਕ ਦਿਨ ਬੇਟੀ ਬਾਹਰੋਂ ਆਈ, ਦਰਵਾਜ਼ਾ ਖੋਲਿਆ, ਪਿਓ ਦੀ ਸਿਗਰਟ ਫੜੀ ਐ ਮੂੰਹ ਚੋਂ ਤੇ ਬੁਝਾਤੀ। ਉਹ ਕਹਿੰਦੀ ਕਿ ਪਿਓ ਕਹਿੰਦਾ ਕੀ ਹੋ ਗਿਆ ਤੈਨੂੰ, ਤੂੰ ਮੇਰੀ ਸਿਗਰਟ ਖੋਹ ਲਈ? ਨਹੀਂ, ਕਹਿੰਦੀ ਮੈਂ ਨਹੀਂ ਪੀਣ ਦੇਣੀ। ਕੀ ਹੋ ਗਿਆ? ਗੁੱਸਾ ਕਰਦਾ ਉਹਦਾ ਪਿਓ, ਕਹਿੰਦਾ ਡੈਡੀ, ਉਹ ਬੇਟੀ ਕਹਿੰਦੀ ਪਿਤਾ ਜੀ ਅੱਜ ਮੇਰੀ ਟੀਚਰ ਕਹਿੰਦੀ ਸੀ ਵੀ ਜਿਹੜੇ ਸਿਗਰਟ ਪੀਂਦੇ ਨੇ ਛੇਤੀ ਮਰ ਜਾਂਦੇ ਨੇ, ਤੇ ਮੈਂ ਨਹੀਂ ਚਾਹੁੰਦੀ ਕਿ ਮੇਰਾ ਲੋਕ ਮੈਨੂੰ ਕਹਿਣ ਵੀ ਇਹਦਾ ਪਿਓ ਮਰ ਗਿਆ, ਇਹਦਾ ਪਿਓ ਹੈ ਨਹੀਂ। ਮੈਂ ਨਹੀਂ ਇਹ ਗੱਲ ਚਾਹੁੰਦੀ, ਮੈਂ ਨਹੀਂ ਇਹ ਬਰਦਾਸ਼ਤ ਕਰ ਸਕਦੀ ਮੇਰਾ ਪਿਓ ਮਰੇ। ਸਿਗਰਟ ਮੈਂ ਤਾਂ ਮੈਂ ਨਹੀਂ ਪੀਣ ਦੇਣੀ ਤੁਹਾਨੂੰ। ਇੰਨੀ ਜਦੋਂ ਉਹਨੇ ਧੀ ਨੇ ਗੱਲ ਕੀਤੀ ਨਾ ਮੇਰਾ ਮੇਰਾ ਪਿਓ ਮਰੇ ਨਾ, ਉਹ ਬੰਦੇ ਨੇ ਮੁੜ ਕੇ ਸਿਗਰਟ ਨਹੀਂ ਪੀਤੀ। ਉਹ ਤੁਸੀਂ ਜਿਹਦੇ ਨਾਲ ਪਿਆਰ ਕਰਦੇ ਹੋ ਨਾ, ਉਹਦੇ ਲਈ ਸਭ ਕੁਝ ਕਰਨ ਨੂੰ ਤਿਆਰ ਹੋ ਜਾਂਦੇ ਆ। ਮੇਰੇ ਪਿਤਾ ਸ਼ਰਾਬ ਪੀਂਦੇ ਸੀ ਬਹੁਤ, ਰੋਜ਼ ਪੀਂਦੇ ਸੀ। ਅਸੀਂ ਰਾੜਾ ਸਾਹਿਬ ਗਏ, ਮੈਨੂੰ ਪਤਾ ਕੀ ਕਿਹਾ ਮਹਾਂਪੁਰਖਾਂ ਨੇ? ਕਿਹਾ, ਕਹਿੰਦੇ ਜਾਂ ਮੁੰਡਾ ਰੱਖ ਲੈ ਜਾਂ ਸ਼ਰਾਬ ਰੱਖ ਲੈ। ਐਂ ਕਿਹਾ ਬੜੀ ਸਖਤੀ ਨਾਲ, ਸ਼ਰਾਬ ਕਿ ਮੁੰਡਾ। ਮੇਰੇ ਪਿਤਾ ਜੀ ਕਹਿੰਦੇ ਇਹ ਕੋਈ ਪੁੱਛਣ ਵਾਲੀ ਗੱਲ ਹੈ, ਮੁੰਡਾ? ਕਹਿੰਦੇ ਫਿਰ ਅੱਜ ਤੋਂ ਵੜ ਕੇ ਮੁੜ ਕੇ ਪੀਣੀ ਨਹੀਂ, ਗੇਟ ਅੱਗੇ ਲਿਖ ਕੇ ਲਾ ਦੇ ਵੀ ਸਾਡੇ ਘਰ ਕੋਈ ਸ਼ਰਾਬ ਪੀ ਕੇ ਨਾ ਵੜੇ।
ਇਹ ਗੱਲ ਕਹੀ ਉਹਨਾਂ ਨੇ ਤੇ ਉਹ ਗੇਟ ਅੱਗੇ ਲਿਖ ਕੇ ਲਾਤਾ, ਉਸ ਘਰ ਦੇ ਅੱਗੇ ਜਿੱਥੇ ਰੋਜ਼ ਸ਼ਰਾਬ ਪੀਂਦੇ ਸੀ। ਪਰ ਕਮਾਲ ਦੀ ਗੱਲ ਆ, ਉਸ ਘਰ 'ਚ ਮੈਂ ਸੀ। ਅਸੀਂ ਪ੍ਰਚਾਰ ਕਰਨ ਤੁਰੇ, ਅਸੀਂ ਪਤਾ ਨਹੀਂ ਕਿੰਨਿਆਂ ਘਰਾਂ 'ਚੋਂ ਸ਼ਰਾਬ ਕੱਢੀ। ਫਿਰ ਕਿੰਨਿਆਂ ਲੋਕਾਂ ਨੂੰ ਜਾ ਜਾ ਕੇ ਮੈਂ ਰੋਕਿਆ, ਕਿੰਨਿਆਂ ਨੂੰ ਮੈਂ ਬੇਨਤੀਆਂ ਕੀਤੀਆਂ, ਕਿੰਨੇ ਬੰਦਿਆਂ ਨੂੰ ਮੈਂ ਜੋ ਮੈਂ ਸਾਰੀ ਸਾਰੀ ਰਾਤ ਫਿਰਦਾ ਰਹਿੰਦਾ। ਦੀਵਾਨ ਲਾ ਕੇ ਅਸੀਂ ਲਿਸਟਾਂ ਬਣਾਉਣੀਆਂ। ਮੈਨੂੰ ਦੋ ਹਜ਼ਾਰ ਇੱਕ, ਦੋ, ਤਿੰਨ, ਚਾਰ, ਪੰਜ ਇਹ ਦੀਵਾਨ ਮੈਂ ਉਦੋਂ ਜਦੋਂ ਅਸੀਂ ਸਾਰੀ ਰਾਤ ਸਾਡੀ ਪਿੰਡ 'ਚ ਲੰਘ ਜਾਂਦੀ ਸੀ ਦੀਵਾਨ ਲਾ ਕੇ ਵੀ ਆਓ ਬਈ ਛਕੀਏ ਅੰਮ੍ਰਿਤ ਛਕੀਏ, ਛੱਡ ਦਿਓ ਨਸ਼ਾ, ਕੱਢ ਦਿਓ ਘਰ 'ਚ। ਮੈਨੂੰ ਪਤਾ ਸੀ ਨਸ਼ਾ ਜਿਹਦੇ ਘਰ 'ਚ ਹੁੰਦਾ ਕਿੱਡੀ ਭੈੜੀ ਚੀਜ਼ ਹੈ, ਜਦੋਂ ਨਿਕਲਦਾ ਤੇ ਖੁਸ਼ੀ ਕਿੰਨੀ ਮਿਲਦੀ ਹੈ। ਬੰਦਾ ਧੰਨਵਾਦੀ ਹੁੰਦਾ ਵੀ ਸ਼ੁਕਰ ਹੈ ਯਾਰ, ਕਿਉਂਕਿ ਪੀਣ ਵਾਲੇ ਨੂੰ ਨਹੀਂ ਪਤਾ ਲੱਗਦਾ, ਪਤਾ ਤੇ ਮਾਂ ਨੂੰ ਲੱਗਦਾ, ਪਤਾ ਘਰ ਵਾਲੀ ਨੂੰ ਲੱਗਦਾ, ਪਤਾ ਬੱਚਿਆਂ ਨੂੰ ਲੱਗਦਾ, ਭੁਗਤਣੀਆਂ ਉਹਨਾਂ ਨੂੰ ਪੈਂਦੀਆਂ। ਪੀਣ ਵਾਲੇ ਨੂੰ ਸਵਾਦ ਆਉਂਦਾ, ਦੂਜੇ ਤੰਗ ਹੋ ਜਾਂਦੇ। ਸੋ ਇਸ ਕਰਕੇ ਉਹ ਜਿਹੜੀ ਚੀਜ਼ ਹੈ ਨਾ ਬੜੀ ਕਮਾਲ ਦੀ। ਤੇ ਤੁਸੀਂ ਪਿਆਰ ਜਦੋਂ ਕਰਨ ਲੱਗੋਗੇ ਗੁਰੂ ਗ੍ਰੰਥ ਸਾਹਿਬ ਨਾਲ, ਫਿਰ ਤੁਸੀਂ ਛੱਡ ਦੇਣਾ। ਤੁਸੀਂ ਕਲਗੀਆਂ ਵਾਲੇ ਨਾਲ ਪਿਆਰ ਕਰਨ ਲੱਗਣਾ, ਤੁਸੀਂ ਜੀ ਨਹੀਂ ਕਰਨਾ। ਤੁਸੀਂ ਕਹਿਣਾ ਮਹਾਰਾਜ ਨੇ ਕਿਹਾ ਛੱਡ ਯਾਰ ਨਸ਼ਾ ਤਾਂ ਬੰਦਾ ਚੱਜ ਦਾ ਕਰੇ। ਪਿਆਰ ਸਭ ਕੁਝ ਕਰਾ ਲੈਂਦਾ ਭਾਈ। ਗੁਰੂ ਗ੍ਰੰਥ ਸਾਹਿਬ ਤੇ ਕਲਗੀਆਂ ਵਾਲਾ ਪਿਆਰ ਲਈ ਨੇ। ਇਹ ਪਿਆਰ ਪੈਦਾ ਕਰੋ, ਅੰਦਰ ਸਰੂਰ ਪੈਦਾ ਕਰੋ, ਖੁਸ਼ੀ ਪੈਦਾ ਕਰੋ।
Dhadrianwale ਦੀ ਰਣਜੀਤ ਸਿੰਘ, ਗਿਆਨੀ ਰਣਜੀਤ ਸਿੰਘ dhadrian wale, ਇਹਨਾਂ ਨੂੰ ਮੈਂ ਇੱਕ ਗੱਲ ਜ਼ਿਕਰੀਆ ਇਹਨਾਂ 'ਚ ਨੋਟ ਕੀਤੀ ਕਿ ਨਾ ਇਹ ਨਾ ਸਮਝਾਉਂਦੇ ਬੜੇ ਤਰੀਕੇ ਨਾਲ ਨੇ, ਬੜੇ ਲਾਈਟ ਲਾਈਟ ਨਾ ਪਿਆਰ ਮੁਹੱਬਤ ਭਰੇ ਨਾ ਤਰੀਕੇ ਨਾਲ ਹਾਂਜੀ ਜ਼ਿਆਦਾ ਕਰਦੇ ਨੇ, ਜੋ ਮਾਸ਼ਰੇ 'ਚ ਚੱਲ ਰਿਹਾ ਉਹਦੇ ਬਾਰੇ ਗੱਲ ਕਰ ਰਹੇ ਨੇ।
ਮਾਸ਼ਰੇ ਦੇ ਅੰਦਰ ਜਿਹੜੀਆਂ ਬੁਰਾਈਆਂ ਉਹਨਾਂ ਦੇ ਬਾਰੇ ਜ਼ਿਆਦਾ ਗੱਲ ਕਰ।
ਤੇ ਇਹ ਹੈ ਵੀ ਹੁਣ ਹਾਜ਼ਰ ਨੇ ਇਸ ਵਕਤ, ਮਤਲਬ ਕਿ ਮੌਜੂਦ ਨੇ ਤੇ ਇਸ ਦੌਰ ਦੇ ਨੇ ਗਿਆਨੀ, ਤੇ ਉਹ ਇਸ ਦੌਰ ਦੇ ਹਿਸਾਬ ਨਾਲ ਬੜੇ ਅੱਛੇ ਤਰੀਕੇ ਨਾਲ ਸਮਝਾਉਂਦੇ ਨੇ।
ਹਾਂ, ਇਸ ਦੌਰ ਦੇ ਅੰਦਰ ਯਾਨੀ ਕਿ ਜਿਤਨੇ ਵੀ ਉਹ ਕਮੀਆਂ ਬੇਸ਼ੀਆਂ ਜਾਂ ਲੋਕਾਂ ਕੋਲੋਂ ਗਲਤ ਕਾਰੀਆਂ ਹੋ ਰਹੀਆਂ, ਉਹਨਾਂ ਦੇ ਬਾਰੇ ਹਾਈਲਾਈਟ ਕਰਦੇ ਉਹ ਚੀਜ਼।
ਹਾਂਜੀ ਹਾਂਜੀ ਹਾਂਜੀ, ਮਤਲਬ ਕਿ ਇਸ ਵਕਤ ਦੇ ਮੇਰੇ ਖਿਆਲ 'ਚ ਇਹ ਸਭ ਤੋਂ ਵੱਡੇ ਇਹਨਾਂ ਦੇ ਟੌਪ ਦੇ ਗਿਆਨੀਆਂ 'ਚ ਆਉਂਦੇ ਨੇ, ਮਤਲਬ ਕਿ ਉਹਨਾਂ ਦੇ ਵਿੱਚ ਤੇ ਆਉਂਦੇ ਇਹਨਾਂ ਕਿ ਵੀ ਅਗਰ ਜਿਹੜੇ ਤਿੰਨ ਚਾਰ ਇਸ ਟਾਈਮ ਜ਼ਿਆਦਾ ਜਿਨ੍ਹਾਂ ਨੂੰ ਲੋਕ ਸੁਣਦੇ ਨੇ, ਪਸੰਦ ਕਰਦੇ ਨੇ।
ਮੇ ਵੀ ਹੋ ਸਕਦੇ ਨੇ, ਨਹੀਂ ਵੀ ਹੋ ਸਕਦੇ ਹੋਰ ਵੀ। ਹੂੰ
ਤੇ ਦੂਸਰੀ ਗੱਲ ਇਹ ਕਿ ਇਹ ਨਾ ਕਰ ਰਹੇ ਸੀ ਮੁਹੱਬਤ ਦੀ ਗੱਲ, ਪਿਆਰ ਦੀ ਗੱਲ, ਮਤਲਬ ਕਿ ਜਿਹੜਾ ਨਾ ਜਿਹਦੇ ਨਾਲ ਤੁਸੀਂ ਪਿਆਰ ਕਰਦੇ ਜੇ ਨਾ, ਤੇ ਫਿਰ ਉਹ ਹੀ ਤੁਹਾਨੂੰ ਚੰਗਾ ਲੱਗਦਾ।
ਹੂੰ ਨਸ਼ਿਆਂ ਦੀ ਗੱਲ।
ਇਹਦੇ 'ਚ ਇਹ ਦੱਸਣਾ ਇਹ ਚਾਹ ਰਹੇ ਸੀ ਕਿ ਵੀ ਹੋ ਸਕਦਾ ਉਹ ਦੂਸਰਿਆਂ ਨੂੰ ਨਾ ਚੰਗਾ ਲੱਗਦਾ ਹੋਵੇ, ਲੇਕਿਨ ਤੁਸੀਂ ਉਹਦੇ ਨਾਲ ਪਿਆਰ ਕਰਦੇ।
ਜੀ ਜੀ
ਜਿਸ ਤਰ੍ਹਾਂ ਉਹਨਾਂ ਨੇ ਮਿਸਾਲ ਦਿੱਤੀ ਕਿ ਜਿਹੜਾ ਜਿਹੜੀ ਇੱਕ ਔਰਤ ਹੈ ਉਹ ਆਮ ਲੋਕਾਂ ਵਾਸਤੇ ਔਰਤ ਹੈ, ਲੇਕਿਨ ਜਿਹਦੀ ਉਹ ਮਾਂ ਹੈ ਉਹਦੇ ਨਾਲ ਉਹਦੇ ਵਾਸਤੇ ਤੇ ਉਹ ਸਾਰਾ ਜਹਾਨ ਹੈ।
ਹਾਂ, ਉਹਦੇ ਵਾਸਤੇ। ਹਾਂ,
ਜਿਹਦੀ ਉਹ ਬੇਟੀ ਹੈ ਉਹਦੇ ਵਾਸਤੇ ਵੀ ਸਾਰਾ ਕੁਛ ਹੈ। ਬੇਟਾ ਜਿਹੜਾ ਉਹ ਵੀ ਇੰਝ ਮਿਸਾਲ ਦੇ ਕੇ ਸਮਝਾਇਆ ਉਹਨਾਂ ਨੇ।
ਉਹਨਾਂ ਨੇ ਵੀ ਆਖਿਆ ਨਾ ਕਿ ਗੁਰੂ ਗੋਬਿੰਦ ਸਿੰਘ ਕਿਸੇ ਵਾਸਤੇ ਗੁਰੂ ਗੋਬਿੰਦ ਸਿੰਘ ਨੇ, ਕਿਸੇ ਵਾਸਤੇ ਕਲਗੀਆਂ ਵਾਲੇ ਨੇ, ਕਿਸੇ ਵਾਸਤੇ, ਯਾਨੀ ਕਿ ਉਹ ਇੱਕ ਸੋਚਣ ਦੀ, ਯਾਨੀ ਕਿ ਜਿਸ ਤਰ੍ਹਾਂ ਦਾ ਤੁਹਾਡਾ ਕਿਸੇ ਬੰਦੇ ਵਾਸਤੇ ਪਿਆਰ ਮੁਹੱਬਤ ਹੈ, ਉਸੇ ਤਰ੍ਹਾਂ ਦੀ ਉਹਦੀ ਵੈਲਿਊ ਹੈ।
ਹੂੰ, ਹਾਂਜੀ ਹਾਂਜੀ ਹੂੰ ਉਸ ਤਰ੍ਹਾਂ ਦੀ ਵੈਲਿਊ ਹੈ।
ਇਹ ਨਹੀਂ ਕਿ ਵੀ ਤੁਸੀਂ ਇੱਕ ਮੁਹੱਬਤ ਕਰਦੇ ਜੇ, ਪਸੰਦ ਕਰਦੇ ਜੇ, ਤੇ ਬਾਕੀ ਅਗਰ ਦੂਸਰੇ ਲੋਕ ਪਸੰਦ ਨਹੀਂ ਕਰਦੇ ਤੇ ਤੁਸੀਂ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਕਤਲ ਕਰਨ ਲੱਗ ਪਓ, ਮਾਰਨ ਲੱਗ ਪਓ, ਬਲਕਿ ਇਹ ਮੁਹੱਬਤ ਦਾ ਸਬਕ ਦਿੱਤਾ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਨੇ ਕਿ ਵੀ ਪਿਆਰ ਦਾ ਸਬਕ ਦਿੱਤਾ ਕਿ ਆਪਸ 'ਚ ਪਿਆਰ ਮੁਹੱਬਤ ਨਾਲ ਰਹਿਣਾ।
ਹਾਂ ਹਾਂਜੀ ਨਸ਼ਿਆਂ ਦੀ ਗੱਲ ਵੀ ਕੀਤੀ।
ਹਾਂਜੀ, ਉੱਥੇ ਫਿਰ ਉਹਨਾਂ ਨੇ ਨਸ਼ਿਆਂ ਦੀ ਗੱਲ ਕੀਤੀ, ਉਹਨਾਂ ਨੇ ਆਪਣੀ ਐਫਰਟ ਦੱਸੀ ਕਿ ਮੈਂ ਜਦੋਂ ਛੋਟਾ ਜਾਂ ਜਦੋਂ ਮਤਲਬ ਕਿ ਸਟਾਰਟ ਕੀਤਾ ਸੀ ਜਾਂ ਪ੍ਰੀਚਰ ਬਣੇ ਸੀ।
ਅੱਛਾ, ਇਹਨਾਂ ਦੇ ਵਾਲਿਦ ਨਸ਼ਾ ਕਰਦੇ?
ਹਾਂਜੀ, ਵਾਲਦ ਸਾਹਿਬ ਨਸ਼ਾ ਕਰਦੇ ਸੀ ਤੇ ਫਿਰ ਉਹਨਾਂ ਨੇ ਛੱਡਤਾ, ਤੇ ਇਹ ਦੱਸਦੇ ਪਏ ਸੀ ਕਿ ਵੀ ਆਪਣੇ ਸ਼ੁਰੂ ਦੇ ਦੌਰ 'ਚ ਕਿ ਕਿਵੇਂ ਅਸੀਂ ਪਿੰਡ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਘਰਾਂ 'ਚ ਲੋਕਾਂ ਨੂੰ ਨਸ਼ੇ ਤੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਸ਼ਰਾਬ ਤੋਂ ਮੁਹਿੰਮ ਚਲਾਈ, ਕਿਉਂਕਿ ਜਿਹੜਾ ਸ਼ਰਾਬ ਹੈ ਨਾ, ਨਸ਼ਾ, ਮੇਰੇ ਖਿਆਲ 'ਚ ਨਾ ਹਰ ਮਜ਼ਹਬ 'ਚ ਹਰਾਮ ਹੈ।
ਹਟਾਉਂਦੇ ਰਹੇ, ਮੁਹਿੰਮ ਚਲਾਈ। ਬਿਲਕੁਲ ਬਿਲਕੁਲ।
ਈਸਾਈ ਲੋਕ ਪੀਂਦੇ ਨੇ, ਲੇਕਿਨ ਲੋਕ ਕਹਿੰਦੇ ਨੇ ਕ੍ਰਿਸਚਨ ਪੀਂਦੇ ਨੇ ਤੇ ਉਹ ਸਮਝਦੇ ਨੇ ਕਿ ਇਹਨਾਂ ਦੇ ਮਜ਼ਹਬ ਦਾ ਹਿੱਸਾ, ਹਾਲਾਂਕਿ ਬਿਲਕੁਲ ਮਜ਼ਹਬ ਦਾ ਹਿੱਸਾ ਨਹੀਂ ਹੈ।
ਨਹੀਂ, ਉਹ ਨਹੀਂ ਆ, ਬਿਲਕੁਲ ਨਹੀਂ ਹੈ।
ਇਸਲਾਮ 'ਚ ਤੇ ਬਹੁਤ ਹੀ ਸਖਤੀ ਨਾਲ ਮਨਾ ਹੈ ਨਾ।
ਇਸਲਾਮ ਦੇ ਵਿੱਚ ਗੁਨਾਹ ਕਬੀਰਾ ਹੈ ਨਾ, ਤੇ ਸਿੱਖ ਧਰਮ ਦੇ ਵਿੱਚ ਵੀ ਗੁਰੂਆਂ ਨੇ ਨਸ਼ਾ ਨਹੀਂ ਕੀਤਾ, ਨਾ ਉਹਨਾਂ ਨੇ ਤੰਬਾਕੂ ਪੀਤਾ।
ਗੁਨਾਹ ਇਹ ਨਸ਼ਾ ਨਹੀਂ, ਸਹੀ ਹੋ ਗਿਆ।
ਹਾਂ।
ਤੇ ਉਹ ਗੱਲ ਪਿਆਰ ਮੁਹੱਬਤ ਦੀ ਹੀ ਕਰ ਰਹੇ ਸੀ ਟੋਟਲ, ਤੇ ਇਹਦੇ ਵਿੱਚ ਉਹ ਇੱਕ ਸਬਕ ਦੇ ਰਹੇ ਸੀ ਕਿ ਲੋ ਅਗਰ ਕਿਸੇ ਨੂੰ ਕੋਈ ਚੀਜ਼ ਨਹੀਂ ਪਸੰਦ ਤੇ ਉਹਦਾ ਇਹ ਮਤਲਬ ਨਹੀਂ ਕਿ ਵੀ ਉਹਨੂੰ ਤੁਸੀਂ ਕਤਲ ਕਰ ਦਿਓ, ਉਹਨੂੰ ਮਾਰ ਦਿਓ, ਖਤਮ ਕਰ ਦਿਓ।
ਹਾਂਜੀ। ਹਾਂ।
ਜਿਸ ਤਰ੍ਹਾਂ ਕਿ ਅਸੀਂ ਅੱਲਾ ਦੇ ਨਬੀ ਹਜ਼ਰਤ ਮੁਹੰਮਦ ਨਾਲ ਮੁਹੱਬਤ ਕਰਨੇ ਹਾਂ ਅਤੇ ਰੱਬ ਨਾਲ ਮੁਹੱਬਤ ਕਰਨੇ ਆ, ਤੇ ਉਹ ਖੁਦ ਹੀ ਸਾਡੇ ਅੰਦਰ ਆ ਜਾਏਗਾ।
ਹਾਂ।
ਅਸੀਂ ਆਪਣੇ ਆਪ ਨੂੰ ਸਰਸ਼ਾਰ ਕਰਨਾ, ਆਪਣੇ ਆਪ ਨੂੰ ਅੰਦਰੋਂ ਖੁਸ਼ ਕਰਨਾ ਕਿ ਵੀ ਮੇਰੇ ਨਾਲ ਕੋਈ ਹੈ।
ਬਿ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਇਸ ਬਾਰੇ ਗੱਲ ਕਰ ਰਹੇ ਸੀ ਤੇ ਤੁਸੀਂ ਕੋਈ।
ਦੋਸਤੋ, ਤੁਹਾਨੂੰ ਇਹ ਕੈਸੀ ਕਥਾ ਲੱਗੀ, ਜ਼ਰੂਰ ਦੱਸਿਆ ਜੀ ਕਮੈਂਟ ਦੇ ਵਿੱਚ।
ਹਾਂ।
ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਆਪਣਾ ਖਿਆਲ ਰੱਖਿਆ ਜੇ।
ਅੱਲਾ।
ਅੱਲਾਹ ਨਿਗਹਿਬਾਨ।